ਸਿਆਪਾ ਹਾਈ ਹਾਈ ਕਰੋ ਸਿਆਪਾ ਹਾਈ ਹਾਈ ਅਸੀਂ ਇਹ ਧਰਨਾ ਲਾਇਆ ਵਾ ਸਰਕਾਰ ਤੋਂ ਬਹੁਤ ਹੀ ਅੱਕ ਕੇ ਅਸੀਂ ਆਪਣਾ ਇੱਕ ਗ੍ਰੇਡ ਪੇ ਜਿਹੜਾ ਸਾਨੂੰ ਸਰਕਾਰ ਨੇ ਦਿੱਤਾ ਸੀਗਾ 2011 ਦੇ ਵਿੱਚ ਸੀ ਇਹ ਰਿਵਾਈਜ਼ ਕਰਕੇ 4600 ਗ੍ਰੇਡ ਪੇ ਲਾਇਆ ਗਿਆ ਸੀ ਜਿਹਨੂੰ 2019 ਦੇ ਵਿੱਚ ਇਹਨਾਂ ਨੇ ਘਟਾ ਕੇ 2500 ਕਰ ਦਿੱਤਾ ਗਿਆ ਪਰ ਉਸ ਤੋਂ ਬਾਅਦ ਜਿਹੜੇ ਜੁਆਇਨਿੰਗਾਂ ਹੋਈਆਂ ਉਹਨਾਂ ਨੂੰ ਸਰਕਾਰ 2800 ਦੇ ਰਹੀ ਹੈ ਜਦਕਿ ਜਿਹੜਾ 2800 ਗ੍ਰੇਡ ਤੇ 4400 ਦੇ ਮੁਕਾਬਲੇ ਬਹੁਤ ਹੀ ਘੱਟ ਆ ਜਿਹਦੇ ਕਰਕੇ ਤਾਂ ਸਾਡਾ ਘਰ ਦਾ ਗੁਜ਼ਾਰਾ ਕਰਨਾ ਬਹੁਤ ਹੀ ਔਖਾ ਵਾ ਕਿਉਂਕਿ ਇਹ ਸਰਕਾਰ ਜਿਹੜੀ ਆਪਣੀ ਕੀਤੇ ਹੋਏ ਵਾਅਦੇਆਂ ਤੋਂ ਨਹੀਂ ਦਿੱਤੇ ਗਏ ਮੰਗਾਂ ਤੋਂ ਮੁੱਕਰਦੀ ਹੈ ਇੱਕ ਵਾਰੀ ਨਹੀਂ ਦੋ ਵਾਰੀ ਨਹੀਂ ਤਿੰਨ ਵਾਰੀ ਨਹੀਂ ਸਰਕਾਰ ਸਾਨੂੰ بار بار ਮਤਲਬ ਟਾਈਮ ਦੇ ਕੇ ਮੁੱਕਰ ਜਾਂਦੀ ਹੈ ਹੋ ਰਵੇ ਅਵਾਜ਼ੋ ਨੈਸ਼ਨਲ ਸੀਜ਼ ਯੂਨਿਟੀ ਜਿੰਦਾਬਾਦ ਨੈਸ਼ਨਲ ਸੀਜ਼ ਯੂਨਿਟੀ ਜਿੰਦਾਬਾਦ ਵਹੀ ਮਾਈਕਰ ਸਟਾਫ ਮੈਂਬਰ ਤੇ ਬੋਲ ਨੇ ਕੁਝ ਈਵਨਿੰਗ ਦੇ ਨੇ ਕੁਝ ਨਾਈਟ ਦੇ ਨੇ ਉਹ ਨਾਈਟ ਕਰਕੇ ਗਏ ਨੇ ਉਹ ਆ ਕੇ ਆਪਣੀ ਸਟ੍ਰਾਈਕ ਕੰਟੀਨਿਊ ਕਰਨਗੇ ਹਜ਼ਾਰਾਂ ਦੇ ਸਾਹਮਣੇ ਜਿਹੜਾ ਵਾ ਸਟਾਫ ਅੱਜ ਜਿਹੜਾ ਸਟ੍ਰਾਈਕ ਤੇ ਬੈਠਾ ਵਾ ਤੇ ਬੱਤੀ ਨੇ ਅੱਧੇ ਜਿਹੜੇ ਸਟਾਫ ਹੈ ਉਹ ਲੈ ਰਿਹਾ 4600 ਪੇਗਰੇ ਅੱਜ ਨਵੇਂ ਬੱਚੇ ਆਇਆ ਹੈ 2800 ਪਿਆ ਲੈ ਰਿਹਾ ਹੈ ਦੇਖੋ ਕਿੰਨਾ ਵੱਡਾ ਡਿਫਰੈਂਸ ਹੈ ਸਰਕਾਰ ਨੂੰ ਇੰਨੀ ਨਹੀਂ ਸਮਝ ਆਉਂਦੀ ਇਹ ਸੇਮ ਵਰਕ ਸੇਮ ਪੇ ਹੋਣੀ ਚਾਹੀਦੀ ਹੈ ਉਹ ਨਾਈਟ ਵੀ ਕਰਦੇ ਆ ਸ਼ਾਮ ਦੀ ਡਿਊਟੀ ਵੀ ਕਰਦੇ ਆ ਸਵੇਰ ਦੀ ਡਿਊਟੀ ਵੀ ਕਰਦੇ ਜੇ ਅਗਰ ਉਸ ਬਰਾਬਰ ਦਾ ਕੰਮ ਕਰ ਰਹੇ ਹੈ ਫਿਰ ਉਹਨਾਂ ਨੂੰ ਤਫਰਕਾ ਕਿਉਂ ਕੀਤਾ ਜਾ ਰਿਹਾ ਹੱਕ ਜਿਹੜਾ ਦੇ ਆਪਣੇ ਹੋ ਜਿਨਾ ਦੇ ਆਪਣੇ ਆਪਣੇ ਲੈ ਕੇ ਖੋਸੇ ਕਰੋਨੀ ਚੁਣੌਤੀ ਬਸ ਇਹੀ ਕਿ ਸਰਕਾਰ ਜਦੋਂ ਤਾਂ ਵੋਟਾਂ ਲੈਣੀਆਂ ਸੀਗੀਆਂ ਉਦੋਂ ਕਹਿੰਦੇ ਸੀਗੇ ਤੁਹਾਡਾ ਅਸੀਂ ਹੋਲਡ ਪੈਨਸ਼ਨ ਸਕੀਮ ਵੀ ਦਹਾਲ ਕਰਾਂਗੇ ਤੁਹਾਡੀ ਪੇ ਸਕੇਲ ਵੀ ਲਾਗੂ ਕਰਾਂਗੇ ਪਰ ਮੈਨੂੰ ਹੁਣ ਸਰਕਾਰ ਤੇ ਜਾਂਦਾ ਟਾਈਮ ਆ ਗਿਆ ਵਾ ਤੇ ਹਾਲੇ ਤੱਕ ਕੁਝ ਨਹੀਂ ਸਰਕਾਰ ਨੇ ਕੀਤਾ ਤੇ ਇਸ ਕਰਕੇ ਮੈਨੂੰ ਲੱਗਦਾ ਨਹੀਂ ਆ ਕਿ ਸਰਕਾਰ ਹੁਣ ਕੋਈ ਉਮੀਦ ਰੱਖੇ ਕਿ ਹੁਣ EMPLOYE ਜਿਹੜਾ ਉਹਨਾਂ ਨੂੰ ਦੁਬਾਰਾ ਵੋਟਾਂ ਪਾਉਣ ਦੇ ਅਸੀਂ ਕਿੰਨੀ ਵਾਰ ਇਹਨਾਂ ਨਾਲ ਕੰਪਰੋਮਾਈਜ਼ ਕਰ ਲਿਆ ਵਾ ਲੇਕਿਨ ਹੁਣ ਕੰਪਰੋਮਾਈਜ਼ ਨਹੀਂ ਹੋਏਗਾ ਹੁਣ ਅਸੀਂ ਹੋਤੋਂ ਤੱਕ ਬੈਠਾਂਗੇ ਜਦੋਂ ਤੱਕ ਸਰਕਾਰ ਸਾਡੀ ਆਵਾਜ਼ ਨਹੀਂ ਸੁਣਦੀ ਜਦੋਂ ਤੱਕ ਸਰਕਾਰ ਸਾਨੂੰ ਜਵਾਬ ਨਹੀਂ ਦਿੰਦੀ ਸਾਡੇ ਕੁਸਚਨ ਦਾ ਆਂਸਰ ਸਰਕਾਰ ਨੂੰ ਦੇਣਾ ਪਊਗਾ ਇਸੇ ਨੂੰ ਸੋਮਾ ਦਾਸ ਯਾਪਨ ਸਾਡੀਆਂ ਮੰਗਾਂ ਸਾਡੀਆਂ ਮੰਗਾਂ ਪੂਰੀਆਂ ਕਰੋ ਸ਼ੌਕ ਨਹੀਂ ਹੈ ਸਾਨੂੰ ਇਹ ਰੈਲੀਆਂ ਕਰਨ ਦਾ ਰੋਲੇ ਪਾਉਣ ਦਾ ਸਾਡੀ ਮਜਬੂਰੀ ਹੈ ਜਦੋਂ ਸਾਡੇ ਘਰਾਂ 'ਚ ਰੋਟੀ ਨਹੀਂ ਚੱਲਣਾ ਪੱਕੂਗੀ ਬੱਚਿਆਂ ਦੀ ਫੀਸਾਂ ਨਹੀਂ ਦਿੱਤੀਆਂ ਜਾਣਗੀਆਂ ਤੇ ਘਰ ਦੇ ਕਹਿੰਦੇ ਆ ਜੀ ਜਦੋਂ ਦੀਆਂ ਤਾਂ ਤੁਸੀਂ ਸਵੇਰੇ ਐਨਾ ਟਾਈਮ ਲਾ ਕੇ ਆਉਂਦੀਆਂ ਜੇ ਤੇ ਪੰਖਾ ਤੁਹਾਨੂੰ ਇਹ ਨਹੀਂ ਮਿਲਦੀ ਹੈ ਦੇਖੋ ਅਸੀਂ ਵੀ ਜਵਾਬ ਦੇਣੇ ਆ ਅਸੀਂ ਘਰਾਂ ਤੋਂ ਬਾਹਰ ਆਨੇ ਆ ਅਸੀਂ ਵੀ ਘਰ ਤੋਂ ਜਵਾਬ ਦੇਣੇ ਆ ਟੇਬਲ ਟੌਕ ਇੱਕ ਨਹੀਂ ਕੀਤੀ ਆਪਾਂ ਟੇਬਲ ਟੌਕ ਬਹੁਤ ਲਈਆਂ ਨੇ ਸਰਕਾਰ ਨਾਲ ਮੀਟਿੰਗ ਕਰਦੀ ਆ ਸਰਕਾਰ ਨਾਲ ਮੀਟਿੰਗ ਕਰਕੇ ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਤੋੜ ਦਿੱਤਾ ਜਾਂਦਾ ਵਾ ਅਸੀਂ ਹੁਣ ਧਰਨਾ ਪਈ ਸਟ੍ਰਾਈਕ ਚੱਕ ਲੈਨੇ ਆ ਕਿ ਚਲੋ ਸ਼ਾਇਦ ਹੋ ਸਕਦਾ ਸਰਕਾਰ ਸਾਡੀ ਸੁਣ ਲਵੇ ਪਰ ਹੁੰਦਾ ਕੁਝ ਨਹੀਂ ਆ ਸਰਕਾਰ ਸਾਡੀ ਉਹ ਗੱਲ ਮੀਟਿੰਗ ਕਰਕੇ ਸਾਨੂੰ ਸਭ ਕੁਝ ਫੇਰ ਦੁਬਾਰਾ ਉਸੇ ਤੇ ਹੀ ਰੱਖ ਦਿੱਤਾ ਜਾਂਦਾ ਵਾ ਜਿਹਦੇ ਕਰਕੇ ਸਾਡੀ ਸਰਕਾਰ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇਹਨਾਂ ਸਟ੍ਰਾਈਕ ਤੋਂ ਸਾਨੂੰ ਕੁਝ ਮਿਲਣਾ ਵਾ ਪਰ ਉਹ ਜਦੋਂ ਦੇ ਮੰਤਰੀ ਬਣ ਗਏ ਨੇ ਉਹਨਾਂ ਦੀਆਂ ਅੱਖਾਂ ਹੀ ਮੈਨੂੰ ਲੱਗਦਾ ਜਿਵੇਂ ਫੇਰ ਗਈਆਂ ਨੇ ਅਤੇ ਮੈਨੂੰ ਨਹੀਂ ਲੱਗਦਾ ਕਿ ਉਹ ਆਮ ਜਿਹੜੇ ਲੋਕ ਜਿਹੜੇ ਆਮ ਰਹਿ ਗਏ ਨੇ ਹੋਣ। ਉਹਨਾਂ ਵਾਲੀ ਨੀਤੀ ਇਹੀ ਆ ਜਦੋਂ ਤੱਕ ਸਾਨੂੰ ਸਰਕਾਰ ਕੋਈ ਅਫੀਸ਼ੀਅਲ ਸਾਡੇ ਲਈ ਲੈਟਰ ਨਹੀਂ ਕੱਢਦੀ ਸ਼ਾਲੋ ਗ੍ਰੇਡ ਪੇ ਦੀ ਸਾਡੀ ਸਟ੍ਰਾਈਕ ਜਿਹੜੀ ਆ ਦਿਨ ਰਾਤ 24 ਆਰ ਇਤਾ ਕੰਟੀਨਿਊ ਰਹੋਗੀ ਅਤੇ ਜਿਹੜਾ ਸਾਡਾ ਇੱਕ ਸਾਥੀ ਸੁਸਾਈਡ ਕਰਨ ਲਈ ਮਰਨ ਦੀ ਉਡੀਕ ਤੇ ਚੋਟੇ ਫਰੋਤੇ ਟੈਲਾ ਹਸਪੀਟਲ ਖੜ੍ਹਾ ਵਾ। ਅਸੀਂ ਨਹੀਂ ਚਾਹੁੰਦੇ ਕਿ ਉਹਦੇ ਨਾਲ ਕੋਈ ਅਨਹੋਣੀ ਹੋਵੇ ਅਸੀਂ ਚਾਹੁੰਦੇ ਆ ਕਿ ਸਰਕਾਰ ਸਾਡੀ ਜਿਹੜੀ ਆ ਜਿਹੜੀ ਸਾਡਾ ਬੰਦਾ ਹੱਕ ਸਾਨੂੰ ਦਵੇ ਅਸੀਂ ਉਹਨਾਂ ਤੋਂ ਕੋਈ ਐਕਸਟਰਾ ਮੀਡ ਲਈ ਕਰਨਾ ਹੈ ਮੇਰਾ ਨਾਮ ਗੁਪਤਿਕੌਰ ਹੈ ਅਤੇ ਮੈਂ ਨਰਸ ਪੰਜਾਬ ਅੰਮ੍ਰਿਤਸਰ ਨਰਸਿੰਘ ਯੂਨੀਅਨ ਦੀ ਪ੍ਰੈਸ ਫੈਕਟਰੀ ਆ ਅੱਜ ਦਾ ਧਰਨਾ ਲਾਇਆ ਕਿ ਅਸੀਂ ਇਹ ਧਰਨਾ ਲਾਇਆ ਵਾ ਸਰਕਾਰ ਤੋਂ ਬਹੁਤ ਹੀ ਅੱਕ ਕੇ ਅਸੀਂ ਆਪਣਾ ਇੱਕ ਗ੍ਰੇਡ ਪੇ ਜਿਹੜਾ ਸਾਨੂੰ ਸਰਕਾਰ ਨੇ ਦਿੱਤਾ ਸੀਗਾ 2011 ਦੇ ਵਿੱਚ ਸੇ ਪੇ ਰਵਾਈਸ ਕਰਕੇ 4600 ਗ੍ਰੇਡ ਪੇ ਲਾਇਆ ਗਿਆ ਸੀਗਾ ਜਿਨੂੰ 2019 ਦੇ ਵਿੱਚ ਇਹਨਾਂ ਨੇ ਘਟਾ ਕੇ 3200 ਕਰ ਦਿੱਤਾ ਗਿਆ ਪਰ ਉਸ ਤੋਂ ਬਾਅਦ ਜਿਹੜੀਆਂ ਜੁਆਇਨਿੰਗਾਂ ਹੋਈਆਂ ਉਹਨਾਂ ਨੂੰ ਸਰਕਾਰ 2800 ਦੇ ਰਹੀ ਆ ਜਦਕਿ ਜਿਹੜਾ 2800 ਗ੍ਰੇਡ ਤੇ 4200 ਦੇ ਮੁਕਾਬਲੇ ਬਹੁਤ ਹੀ ਘੱਟ ਆ ਜਿਹਦੇ ਕਰਕੇ ਤਾਂ ਸਾਡਾ ਘਰ ਦਾ ਗੁਜ਼ਾਰਾ ਕਰਨਾ ਬਹੁਤ ਹੀ ਔਖਾ ਵਾ ਛੋਟੇ ਛੋਟੇ ਬੱਚੇ ਨੇ ਸਾਡੇ ਜਿਹੜੇ ਆਪਾਂ ਘਰੇ ਛੱਡ ਕੇ ਹੁੰਨੇ ਨੇ ਤੇ ਦੇਖਿਆ ਜਾਵੇ ਤਾਂ ਉਹਨਾਂ ਦੀਆਂ ਫੀਸਾਂ ਵੀ ਇੰਨੀ ਮੰਗੀ ਆਈ ਹੋਗੀ ਆ ਕੱਟਨੀਆਂ ਸਾਡੀਆਂ ਬਹੁਤ ਹੀ ਔਖੀਆਂ ਨੇ ਇੱਕ ਆ 2800 ਗ੍ਰੇਡ ਪੇ ਦੇ ਨਾਲ ਜਿੰਨੇ ਜਸਟਾਫ ਮੈਂਬਰ ਨੇ ਜਿਹਨਾਂ ਦੇ ਸੀਐਫਟੀ ਲੱਗਦੇ ਆ ਔਰ ਸਟਾਫ ਮ ਕੁਝ ਈਵਨਿੰਗ ਦੇ ਨੇ ਕੁਝ ਨਾਈਟ ਦੇ ਨੇ ਉਹ ਨਾਈਟ ਕਰਕੇ ਗਏ ਨੇ ਉਹ ਆ ਕੇ ਆਪਣੀ ਸਟ੍ਰਾਈਕ ਕੰਟੀਨਿਊ ਕਰਨਗੇ ਹਜ਼ਾਰਾਂ ਦੇ ਸਾਹਮਣੇ ਜਿਹੜਾ ਵਾ ਸਟਾਫ ਅੱਜ ਜਿਹੜਾ ਸਟ੍ਰਾਈਕ ਤੇ ਬੈਠਾ ਵਾ ਆਪਣੇ ਮੋਹਾਲੀ ਰਜਿੰਦਰਾ ਹਸਪੀਟਲ ਪਟਿਆਲਾ ਅਤੇ ਅੰਮ੍ਰਿਤਸਰ ਜੀਐਮਸੀ ਕਾਮਨ ਮੈਡੀਕਲ ਕੋਲੋਂ ਸਰਕਾਰ ਨੇ ਵੀ ਬੈਠ ਕੇ ਟੇਬਲ ਟੌਕ ਕੀਤੀ ਸੀ ਜਾਂ ਫਿਰ ਸਿੱਧਾ ਧਰਨੇ ਲਗਾ ਤਾ ਟੇਬਲ ਟੌਕ ਇੱਕ ਨਹੀਂ ਕੀਤੀ ਆਪਾਂ ਟੇਬਲ ਟੌਕਸ ਬਹੁਤ ਲਈਆਂ ਨੇ ਸਰਕਾਰ ਨਾਲ ਮੀਟਿੰਗ ਕਰਦੀ ਆ ਸਰਕਾਰ ਸਾਹ ਹੁਣ ਮੀਟਿੰਗ ਕਰਕੇ ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਤੋੜ ਦਿੱਤਾ ਜਾਂਦਾ ਵਾ ਅਸੀਂ ਧਰਨਾ ਵੀ ਸਟ੍ਰਾਈਕ ਚੱਕ ਲੈਣੇ ਆ कि चलो शायद हो सकता है सरकार ਸਾਡੀ ਸੁਣ ਲਵੇ ਪਰ ਹੁੰਦਾ ਕੁਛ ਨਹੀਂ ਆ ਸਰਕਾਰ ਸਾਡੀ ਉਹ ਗੱਲ ਮੀਟਿੰਗ ਕਰਕੇ ਸਾਨੂੰ ਸਭ ਕੁਝ ਛੇਰ ਦੁਬਾਰਾ ਉਹ ਸਿੱਤੇ ਹੀ ਰੱਖ ਦਿੱਤਾ ਜਾਂਦਾ ਵਾ ਜਿਹਦੇ ਕਰਕੇ ਸਾਡੀ ਸਰਕਾਰ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਬਿਨਾਂ ਸਟ੍ਰਾਈਕ ਤੋਂ ਸਾਨੂੰ ਕੁਝ ਮਿਲਣਾ ਵਾ ਇਸ ਕਰਕੇ ਅਸੀਂ ਹੁਣ ਸੁਣੇਗੀ ਇਹਦੇ ਨਾਲ ਲੋਕਾਂ ਨੂੰ ਖੱਜਲ ਖਵਰੀ ਹੋ ਗਈ ਹੈ ਸਰਕਾਰ ਨੂੰ ਕੀ ਫਰਕ ਨਹੀਂ ਤੁਹਾਨੂੰ ਵੀ ਕੋਈ ਫਰਕ ਨਹੀਂ ਖੱਜਲ ਖਵਰੀ ਤੇ ਲੋਕਾਂ ਨੂੰ ਲੋਕਾਂ ਨੂੰ ਤਾਂ ਹੋ ਰਹੀ ਆ ਆਪਾਂ ਖੱਜਲ ਖਵਰੀ ਆਪਾਂ ਚਾਹੁੰਦੇ ਵੀ ਨਹੀਂ ਕਿਉਂਕਿ ਜਿਹੜੇ ਮਰੀਜ਼ ਨੇ ਉਹ ਪਹਿਲਾਂ ਹੀ ਤੰਗ ਨੇ ਤੇ ਸਾਡਾ ਵੀ ਦਿਲੀ ਕਰਦਾ ਕਿ ਅਸੀਂ ਉਹਨਾਂ ਨੂੰ ਹੋਰ ਤੰਗ ਕਰੀਏ ਜਾਂ ਉਹਨਾਂ ਨੂੰ ਹੋਰ ਪਰੇਸ਼ਾਨ ਕਰੀਏ ਕਿਉਂਕਿ ਉਹ ਪਹਿਲਾਂ ਹੀ ਨੰਨਿਆ ਨਿਆ ਮਤਲਬ ਖਤਰਨਾਕ ਬਿਮਾਰੀਆਂ ਨੇ ਜਿਨ੍ਹਾਂ ਦੇ ਨਾਲ ਉਹ ਜੂਝ ਰਹੇ ਨੇ ਤੇ ਅਸੀਂ ਆਪਣੇ ਦਿਨ ਰਾਤ ਸਿਵਾ ਉਹ ਬਸ ਅਹੀਂ ਕੋ ਉਮੀਦ ਕਰਦੇ ਆਂ ਸਰਕਾਰ ਕੋ ਕਿ ਜਿਹੜਾ ਸਾਡਾ ਬੰਦਾ ਹੱਕ ਆ ਘੱਟੋ ਘੱਟ ਸਾਨੂੰ ਉਹ ਦਿੱਤਾ ਜਾਵੇ ਅਸੀਂ ਉਹਨਾਂ ਕੋਈ ਵੱਧ ਉਮੀਦ ਨਹੀਂ ਕਰਦੇ ਸਾਡਾ ਚੁਣੌਤੀ ਬਸ ਇਹੀ ਕਿ ਸਰਕਾਰ ਜਦੋਂ ਤੱਕ ਵੋਟਾਂ ਲੈਣੀਆਂ ਸੀਗੀਆਂ ਉਦੋਂ ਕਹਿੰਦੇ ਸੀਗੇ ਤੁਹਾਡਾ ਅਸੀਂ 올ਡ ਪੈਨਸ਼ਨ ਸਕੀਮ ਵੀ ਬਹਾਲ ਕਰਾਂਗੇ ਤੁਹਾਡੀ ਪੇ ਸਕੇਲ ਵੀ ਲਾਗੂ ਕਰਾਂਗੇ ਪਰ ਮੈਨੂੰ ਹੁਣ ਸਰਕਾਰ ਦੇ ਜਾਣ ਦਾ ਟਾਈਮ ਆ ਗਿਆ ਵਾ ਤੇ ਹਲੇ ਤੱਕ ਕੁਝ ਨਹੀਂ ਸਕਾਰਨੇ ਕੀਤਾ ਤੇ ਇਸ ਕਰਕੇ ਮੈਨੂੰ ਲੱਗਦਾ ਨਹੀਂ ਆ ਕਿ ਸਰਕਾਰ ਹੁਣ ਕੋਈ ਉਮੀਦ ਰੱਖੇ ਕਿ ਹੁਣ EMPLOYE ਜਿਹੜਾ ਉਹਨਾਂ ਨੂੰ ਦੁਬਾਰਾ ਵੋਟਾਂ ਪਾਉਣ ਜਿਆਰ ਤਾਂ ਨਹੀਂ ਸੀ ਕਿ ਆਮ ਜਨਤਾ ਦੀ ਬਣੀ ਹੋਈ ਸੱਜਿਆਰਾ ਜਿਹੜੇ ਨਮਾਇਦੇ ਚੁਣੇ ਨੇ ਆਮ ਜਨਤਾ ਦੇ ਵਿੱਚੋਂ ਆ ਧਰਮੇ ਲਾਉਣ ਦੀ ਲੋੜ ਹੀ ਨਹੀਂ ਪੈਗੀ ਹੋਊ ਬਿਲਕੁਲ ਮੈਨੂੰ ਇਹੀ ਲੱਗਦਾ ਸੀਗਾ ਕਿ ਜਿਹੜੇ ਆਮ ਲੋਕਾਂ ਨੂੰ ਆਪਾਂ ਬਣਾਇਆ ਹੋਏ ਨੇ ਹੁਣ ਮੰਤਰੀ ਬਣਾਇਆ ਸੀਗਾ ਸ਼ਾਇਦ ਉਹਨਾਂ ਨੂੰ ਗਰਾਊਂਡ ਲੈਵਲ ਤੇ ਪਤਾ ਨਹੀਂ ਕਿਵੇਂ ਕੰਮ ਹੁੰਦੇ ਨੇ ਕਿਉਂਕਿ ਇਹ ਤਾਂ ਗਰਾਊਂਡ ਲੈਵਲ ਤੇ ਆ ਕੇ ਵੇਖੋ ਤਾਂ ਕੰਮ ਦਿਨ ਰਾਤ ਕਰਨਾ ਕਿੰਨਾ ਔਖਾ ਵਾ ਪਰ ਉਹ ਜਦੋਂ ਦੇ ਮੰਤਰੀ ਬਣ ਗਏ ਨੇ ਉਹਨਾਂ ਦੀਆਂ ਅੱਖਾਂ ਹੀ ਮੈਨੂੰ ਲੱਗਦਾ ਜਿਵੇਂ ਫੇਰ ਗਈਆਂ ਨੇ ਅਤੇ ਮੈਨੂੰ ਨਹੀਂ ਲੱਗਦਾ ਕਿ ਉਹ ਆਮ ਜਿਹੜੇ ਲੋਕ ਜਿਹੜੇ ਆਮ ਰਹਿ ਗਏ ਨੇ ਹਾਂ ਇਹ ਰਨਰ ਦੀ ਹੈ ਜੀ ਤੁਹਾਡੀ ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਵਾਲੀ ਨੀਤੀ ਇਹੀ ਆ ਜਦੋਂ ਤੱਕ ਸਾਨੂੰ ਸਰਕਾਰ ਕੋਈ ਅਫੀਸ਼ੀਅਲ ਸਾਡੇ ਲਈ ਲੈਟਰ ਨਹੀਂ ਕਰਦੀ ਸ਼ਾਲਕ ਗ੍ਰੇਡ ਪੇ ਦੀ ਸਾਡੀ ਸਟ੍ਰਾਈਕ ਜਿਹੜੀ ਆ ਦਿਨ ਰਾਤ 24 ਆਰ ਇਦਾਂ ਕੰਟੀਨਿਊ ਰਹੋਗੀ ਅਤੇ ਜਿਹੜਾ ਸਾਡਾ ਇੱਕ ਸਾਥੀ ਸੁਸਾਈਡ ਕਰਨ ਲਈ ਮਰਨ ਲਈ ਉੱਤੇ ਚੋਕੇ ਫਲੋਰ ਤੇ ਪਟਿਆਲਾ ਹਸਪੀਟਲ ਖੜਾ ਵਾ ਤੇ ਅਸੀਂ ਨਹੀਂ ਚਾਹੁੰਦੇ ਕਿ ਉਹ ਦਿਨਾਂ ਕੋਈ ਅਲਹੌਨੀ ਹੋਵੇ ਅਸੀਂ ਚਾਹੁੰਦੇ ਆ ਕਿ ਸਰਕਾਰ ਸਾਡੀ ਜਿਹੜੀ ਆ ਜਿਹੜੀ ਸਾਡਾ ਬੰਦਾ ਹੱਕ ਸਾਨੂੰ ਦੇਵੇ ਅਸੀਂ ਉਹਨਾਂ ਤੋਂ ਹੋਰ ਕੋਈ ਐਕਸਟਰਾ ਉਮੀਦ ਨਹੀਂ ਕਰਦੇ ਮ ਮੈਂ ਅੰਮ੍ਰਿਤਸਰ ਵਿਕੇ ਗੁਰੂ ਨਾਨਕਾ ਹਸਪੀਟਲ ਨਰਸਿੰਗ ਸਟਾਫ ਦਾ ਕੰਮ ਕਰਦਾ ਸਰ ਇਹ ਤਰਨਾ ਆਸੀ ਇਸ ਲਈ ਲਾਇਆ ਹੈ ਕਿਉਂਕਿ 2020 ਤੋਂ ਬਾਅਦ 17/7/2020 ਤੋਂ ਬਾਅਦ ਜਿਹੜੇ ਲੰਗੜੇ ਪੇ ਸਕੇਲ ਸਰਕਾਰ ਨੇ ਸਾਡੇ ਉੱਤੇ ਥੋਕ ਦਿੱਤੇ ਸੀ ਉਹਨਾਂ ਪੇ ਸਕੇਲਾਂ ਤੋਂ ਦੁਖੀ ਹੋ ਕੇ ਪਰੇਸ਼ਾਨ ਹੋ ਕੇ 5 ਸਾਲ ਅਸੀਂ ਸਟਰਗਲ ਕਰਕੇ ਅਸੀਂ ਇਹ ਤਰਨਾ ਲਾਇਆ ਹੈ ਅਸੀਂ ਸਾਡੀ ਮੰਗ ਇਹੀ ਆ ਕਿ ਇਹ ਜੋ ਸਰਕਾਰ ਆ ਸਾਡੀ ਮੰਗ ਨੂੰ ਸੁਣੇ ਔਰ ਜਲਤੋ ਜਲਤ ਜਿਹੜਾ ਸਾਡਾ ਪੇ ਸਕੇਲ 4000 ਤੋਂ ਘਟਾ ਕੇ 2800 ਕੀਤਾ ਉਹਨੂੰ ਲਾਗੂ ਕੀਤਾ ਜਾਵੇ ਜੇ ਬਾਈ ਇਹ ਨਹੀਂ ਕਰਦੇ ਤਾਂ ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰੋਗੇ ਸਰ ਫਿਰ ਅਸੀਂ ਇਸ ਸੰਘਰਸ਼ ਨੂੰ ਇਸੇ ਤਰ੍ਹਾਂ ਜਾਰੀ ਰੱਖਾਂਗੇ ਔਰ ਜੋ ਵੀ ਸਾਡੀ ਯੂਨੀਅਨ ਫੈਸਲਾ ਕਰੇਗੀ ਉਹਦੇ ਹਿਸਾਬ ਨਾਲ ਅਸੀਂ ਅੱਗੇ ਦਾ ਸਟੈਪ ਚੱਕਾਂਗੇ ਹਾਂਜੀ ਕੀ ਮਸਲਾ ਜੀ ਜਿਹੜਾ ਇਹ ਧਰਨਾ ਲਗਾਇਆ ਗਿਆ ਆ ਸਰ ਮਸਲਾ ਬੜਾ ਗੰਭੀਰ ਹੈ ਕਿ ਕਿ ਸਰਕਾਰ ਜਿਹੜੀ ਆਪਣੇ ਕੀਤੇ ਹੋਏ ਵਾਅਦਿਆਂ ਤੋਂ ਜਾਂ ਦਿੱਤੇ ਗਏ ਮੰਗਾਂ ਤੋਂ ਮੁੱਕਰਦੀ ਹੈ ਬੜੇ ਅਫਸੋਸ ਨਾਲ ਪਹਿਲੇ ਮੈਂ ਇਹ ਗੱਲ ਕਹੂੰਗੀ ਕਿ ਜਿਹੜੀਆਂ ਨਰਸਿਸ ਨੂੰ ਪੇਸ਼ੈਂਟਸ ਦੇ ਵਿੱਚ ਹੋਣਾ ਚਾਹੀਦਾ ਇਸ ਵੇਲੇ ਕਿਉਂਕਿ ਪੇਸ਼ੈਂਟਸ ਦਾ ਕੋਈ ਕਸੂਰ ਨਹੀਂ ਹੈ ਉਹ ਨਰਸਿਸ ਆ ਕੇ ਅੱਜ ਇੱਥੇ ਬੈਠ ਕੇ ਨਾਰੇ ਲਗਾ ਰਹੀਆਂ ਨੇ ਇੱਕ ਵਾਰੀ ਨਹੀਂ ਦੋ ਵਾਰੀ ਨਹੀਂ ਤਿੰਨ ਵਾਰੀ ਨਹੀਂ ਸਰਕਾਰ ਸਾਨੂੰ ਬਾਰ-ਬਾਰ ਮਤਲਬ ਟਾਈਮ ਦੇ ਕੇ ਮੁੱਕਰ ਜਾਂਦੀ ਹੈ ਕੋਈ ਗੱਲ ਕਰਨ ਲਈ ਤਿਆਰ ਨਹੀਂ ਹੁੰਦੀ ਕਿਉਂਕਿ ਸਰਕਾਰ ਗਲਤ ਹੈ ਜਿਹੜਾ ਕੀਕ ਬੰਦਾ ਹੁੰਦਾ ਉਹ ਕਹਿੰਦਾ ਆਓ ਸਾਡੇ ਨਾਲ ਗੱਲ ਕਰੋ ਸਾਨੂੰ ਦੱਸੋ ਤੁਹਾਡੀ ਪ੍ਰੋਬਲਮ ਕੀ ਹੈ ਲੇਕਿਨ ਇਥੇ ਸਰਕਾਰ ਸਾਡੀ ਪ੍ਰੋਬਲਮ ਸੁਣਨ ਲਈ ਤਿਆਰ ਹੀ ਨਹੀਂ ਹੈ ਸਾਨੂੰ ਟਾਈਮ ਦੇ ਕੇ ਮੁੱਕਰ ਜਾਂਦੀ ਹੈ ਸਰਕਾਰ ਇਸ ਤੋਂ ਸਭ ਤੋਂ ਵੱਡਾ ਪਤਾ ਲੱਗਦਾ ਹੈ ਕਿ ਸਰਕਾਰ ਜਿਹੜੀ ਆ ਉਹ ਸੁਣਨਾ ਹੀ ਨਹੀਂ ਚੱਲਦੀ ਕਿਸੇ ਨੂੰ ਹੋ ਸਕਦਾ ਉਹਨਾਂ ਦਾ ਖਜ਼ਾਨਾ ਖਾਲੀ ਹੋਵੇ ਪਰ ਸਾਡੀ ਵੀ ਗੱਲ ਸੁਣਨੀ ਚਾਹੀਦੀ ਹੈ ਇਹਨਾਂ ਨੇ ਜਦੋਂ ਭਰਤੀ ਕੀਤੀ ਸੀਗੀ ਆ ਸਟਾਫ ਰਸਿਸ ਦੇ ਉਦੋਂ ਤਾਂ ਕਹਿੰਦੇ ਸੀ ਹਾਇਰ ਐਜੂਕੇਸ਼ਨ ਹੋਣੀ ਚਾਹੀਦੀ ਹੈ ਤਾਂ ਕਿ ਸਿਹਤ ਦੇ ਸੇਵਾਵਾਂ ਦੇ ਵਿੱਚ ਫਰਕ ਆਵੇ ਜਦੋਂ ਇੱਥੇ ਐਮਐਸਸੀ ਦੇ ਬੱਚੇ ਵੀ ਐਸਸੀ ਦੇ ਬੱਚੇ ਆ ਗਏ ਤੇ ਸਰਕਾਰ ਜਿਹੜੀ ਆ ਉਹ ਦਿੱਤਾ ਹੋਇਆ ਸਕੇਲ ਵਾਪਸ ਲੈ ਲਿਆ ਸਭ ਤੋਂ ਵੱਡੀ ਇਹ ਗੱਲ ਹੈ ਕਿ ਸਾਨੂੰ 5th ਪੇ ਕਮਿਸ਼ਨ ਜਿਹੜਾ 2005 ਵਿੱਚੋਂ ਮਿਲਿਆ ਹੀ ਨਹੀਂ ਨਾ ਨਰਸਿਸ ਨੂੰ ਮਿਲਿਆ ਨਾ ਪੁਲਿਸ ਵਾਲਿਆਂ ਨੂੰ ਮਿਲਿਆ ਤੇ ਨਾ ਟੀਚਰਾਂ ਨੂੰ ਮਿਲਿਆ ਇਹ ਤਿੰਨ ਚੀਜ਼ ਤਿੰਨ categories ਜਿਹੜੀਆਂ ਨੇ ਇਹਨਾਂ ਨੂੰ ਅਪਗ੍ਰੇਡ ਕੀਤਾ ਗਿਆ ਇਹਨਾਂ ਦੀ ਤਨਖਾਹ ਜਿਹੜੀ ਆ 5th ਪੇ ਕਮਿਸ਼ਨ ਦੇ ਅਕੋਰਡਿੰਗ ਸੈਟਲ ਨਹੀਂ ਹੋਈ ਇਹ ਪੇ ਕਮਿਸ਼ਨ ਦਾ ਹੀ ਡਿਸੀਜਨ ਹੈ ਹੁਣ ਆ ਕੇ ਇਨਾਂ ਦੀ ਭਰਤੀ ਕਰਦੇ ਐ ਕਿ ਇਹਨਾਂ ਨੂੰ ਮਤਲਬ ਕਿ ਜੋ ਸਾਨੂੰ ਸਕੇਲ ਮਿਲਿਆ ਸੀ 4600 ਪੇ ਗ੍ਰੇਡ ਇਹਨਾਂ ਨੂੰ ਵੀ ਦਿੱਤਾ ਜਾਏਗਾ 2020 ਵਾਲੇ 19 ਵਾਲੇ ਬੱਚੇ ਜਿਹੜੇ ਇਹਨਾਂ ਨੂੰ ਦਿੱਤਾ ਜਾਏਗਾ ਇਹਨਾਂ ਦੀ ਭਰਤੀ ਸਮੇਂ ਪ੍ਰੋਮਿਸ ਕੀਤਾ ਗਿਆ ਲੇਕਿਨ ਸਰਕਾਰ ਮੁੱਕਰ ਕੇ ਇਹਨਾਂ ਨੂੰ ਪੰਜਵੇਂ ਪੇ ਕਮਿਸ਼ਨ ਤੇ ਲੈ ਕੇ ਜਿਹੜਾ ਕਿ ਸਾਨੂੰ ਮਿਲਿਆ ਹੀ ਔਰ ਸਰਕਾਰ ਸੁਣਨ ਲਈ ਵੀ ਤਿਆਰ ਨਹੀਂ ਹੈ ਇਹ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਪੇ ਕਮਿਸ਼ਨ ਦੇ ਵਿੱਚ ਸਾਨੂੰ ਮਿਲ ਹੀ ਨਹੀਂ ਚੀਜ਼ ਅੱਧੇ ਬੱਚੇ ਜਿਹੜੇ ਆਧੇ ਜਿਹੜੇ ਸਟਾਫ ਹੈ ਉਹ ਲੈ ਰਿਹਾ 4000 ਪੇਗ੍ਰੇਡ ਅੱਜ ਜਦ ਨਵੇਂ ਬੱਚੇ ਆਇਆ ਹੈ 2800 ਰੁਪਿਆ ਲੈ ਰਿਹਾ ਹੈ ਦੇਖੋ ਕਿੰਨਾ ਵੱਡਾ ਡਿਫਰੈਂਸ ਹੈ ਸਰਕਾਰ ਨੂੰ ਇੰਨੀ ਨਹੀਂ ਸਮਝ ਆਉਂਦੀ ਇਹ ਸੇਮ ਵਰਕ ਸੇਮ ਪੇ ਹੋਣੀ ਚਾਹੀਦੀ ਹੈ ਉਹ ਨਾਈਟ ਵੀ ਕਰਦੇ ਆ ਸ਼ਾਮ ਦੀ ਡਿਊਟੀ ਵੀ ਕਰਦੇ ਆ ਸਵੇਰ ਦੀ ਡਿਊਟੀ ਵੀ ਕਰਦੇ ਆ ਜੇ ਅਗਰ ਉਸ ਬਰਾਬਰ ਦਾ ਕੰਮ ਕਰ ਰਿਹਾ ਹੈ ਫਿਰ ਉਹਨਾਂ ਨਾਲ ਤਫਰਕਾ ਕਿਉਂ ਕੀਤਾ ਜਾ ਰਿਹਾ ਜੇ ਉਹਨਾਂ ਦੀ ਐਜੂਕੇਸ਼ਨ ਸੇਮ ਹੈ ਉਹਨਾਂ ਦੀ ਪਦਵੀ ਸੇਮ ਹੈ ਤੇ ਫਿਰ ਤਨਖਾਹ ਜਿਹੜੀ ਆ ਉਹ ਅੱਧੇ ਅੱਧੇ ਸਟਾਫ ਦੀ ਘੱਟ ਹੋਵੇ ਜਾਂ ਅਧਿਆਂ ਦੀ ਜ਼ਿਆਦਾ ਹੋਵੇ ਇਹ ਇਹ ਬੇਇਨਸਾਫੀ ਹੈ ਇਸ ਬੇਇਨਸਾਫੀ ਨੂੰ ਇਸ ਐਬਨਾਰਮੈਲਟੀ ਨੂੰ ਕੱਢ ਕੇ ਸਾਡੇ ਨਾਲ ਗੱਲ ਕਰਨ ਦੀ ਉਹ ਉਹਨਾਂ ਨੇ ਇਹ ਚੁੱਕਿਆ ਕਿੱਥੋਂ ਹੈ ਪਹਿਲੇ ਇਸ ਕੇਸ ਚੁੱਕਿਆ ਕਿੱਥੋਂ ਹੈ ਦਿੱਤਾ ਸੀ ਤੁਸੀਂ 260 ਦਾ ਸਾਨੂੰ ਗਰੁੱਪ 20 ਦੇ ਵਿੱਚ ਅਸੀਂ ਆਉਨੇ ਆ ਇਹਨਾਂ ਨੇ ਸਾਨੂੰ ਗਰੁੱਪ ਸੀ ਦੇ ਵਿੱਚ ਸਿੱਟਿਆ ਕਿਉਂ ਕਿਉਂ ਸਿੱਟਿਆ ਗਿਆ ਵਾ ਇਹ ਬੇਇਨਸਾਫ ਜਿਹੜਾ ਸਰਕਾਰ ਨੇ ਕੀਤਾ ਅਸੀਂ ਕਿੰਨੀ ਵਾਰ ਇਹਨਾਂ ਨਾਲ ਕੰਪਰੋਮਾਈਜ਼ ਕਰ ਲਿਆ ਵਾ ਲੇਕਿਨ ਹੁਣ ਕੰਪਰੋਮਾਈਜ਼ ਨਹੀਂ ਹੋਏਗਾ ਹੁਣ ਅਸੀਂ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਸਰਕਾਰ ਸਾਡੀ ਆਵਾਜ਼ ਨਹੀਂ ਸੁਣਦੀ ਜਦੋਂ ਤੱਕ ਸਰਕਾਰ ਸਾਨੂੰ ਜਵਾਬ ਨਹੀਂ ਦਿੰਦੀ ਸਾਡੇ ਕੁਐਸਚਨ ਦਾ ਆਨਸਰ ਸਰਕਾਰ ਨੂੰ ਦੇਣਾ ਪਊਗਾ ਤੇ ਫੇਰ ਉਸ ਤੋਂ ਬਾਅਦ ਅਸੀਂ ਆਪਾਂ ਇਸ ਸ਼ਾਂਤੀ ਦੇ ਨਾਲ ਬੈਠਾਂਗੇ ਇਸ ਤੋਂ ਬਾਅਦ ਨਾਹਰ ਕੁਝ ਨਹੀਂ ਕਹਿਣਾ ਚਾਹੁੰਦੀ ਸਰਕਾਰ ਨੂੰ ਜਲਦੀ ਤੋਂ ਜਲਦੀ ਮਰੀਜ਼ਾਂ ਦਾ ਧਿਆਨ ਕਰਦੇ ਹੋ ਸਾਨੂੰ ਸਮਾਂ ਦੇਣਾ ਚਾਹੀਦਾ ਹੈ ਅਸੀਂ ਸ਼ੌਕ ਨਹੀਂ ਹੈ ਸਾਨੂੰ ਇਹ ਰੈਲੀਆਂ ਕਰਨ ਦਾ ਰੋਲੇ ਪਾਣ ਦਾ ਸਾਡੀ ਮਜਬੂਰੀ ਹੈ ਜਦੋਂ ਸਾਡੇ ਘਰਾਂ 'ਚ ਰੋਟੀ ਨਹੀਂ ਚੱਜਣਾ ਪੱਕੂਗੀ ਬੱਚਿਆਂ ਦੀ ਹਫੀਸਾ ਨਹੀਂ ਦਿੱਤੀਆਂ ਜਾਣਗੀਆਂ ਤੇ ਘਰ ਦੇ ਕਹਿੰਦੇ ਆ ਜੀ ਜਾਂਦੀਆਂ ਤਾਂ ਤੁਸੀਂ ਸਵੇਰੇ ਐਨਾ ਟਾਈਮ ਲਾ ਕੇ ਆਉਂਦੀਆਂ ਜੇ ਤੇ ਪੰਖਾ ਤੁਹਾਨੂੰ ਇੰਨੇ ਖਿਲਦੀ ਹੈ ਦੇਖੋ ਅਸੀਂ ਵੀ ਜਵਾਬ ਦੇਣੇ ਆ ਅਸੀਂ ਘਰੋਂ ਬਾਹਰ ਆ ਰਹੇ ਆ ਅਸੀਂ ਵੀ ਕਰਦੇ ਹਾਂ ਜਵਾਬ ਦੇਣੇ ਆ ਔਰ ਮੋਸਟਲੀ ਤੁਸੀਂ ਇਹ ਦੇਖੋ ਕਿ ਫੀਮੇਲਸ ਦੀ ਕਿੰਨੀ ਵੱਡੀ ਪ੍ਰੋਬਲਮ ਹੁੰਦੀ ਹੈ ਠੀਕ ਹੈ ਕਿੰਨਾ ਕੁਝ ਕਰਕੇ ਘਰੋਂ ਕੰਮ ਕਰਕੇ ਬੱਚੇ ਸੰਭ ਕੇ ਸਾਸੂ ਨੂੰ ਰੋਟੀ ਦੇ ਪਿਓ ਨੂੰ ਰੋਟੀ ਦੇ ਸਾਰੇ ਕੰਮ ਕਰਕੇ ਘਰ ਆਉਂਦੀਆਂ ਨੇ ਸਰਕਾਰ ਉਹਨਾਂ ਦੇ ਨਾਲ ਠਕਾ ਕਰ ਰਹੀ ਔਰ ਕਿੰਨਾ ਸੇਵਾ ਦਾ ਕਿੱਤਾ ਹੈ Onun ਮੁੱਖ ਰੱਖਦੇ ਹੋਏ ਜੋ ਸਾਨੂੰ ਮਿਲਦਾ ਉਹ ਦਿੱਤਾ ਜਾਵੇ ਬਸ ਇਸ ਤੋਂ ਵੱਧ ਕੁਝ